ਇੱਕ ਘੋੜਾ ਸਾਰਾ ਦਿਨ ਕੰਮ ਕਰਕੇ ਆਪਣੇ ਤਬੇਲੇ 'ਚ ਵਾਪਸ ਆਉਂਦਾ ਏ। ਉਹ ਸੋਚਦਾ ਏ, ਥੋੜਾ ਆਰਾਮ ਕਰ ਲੈਣਾ, ਬਹੁਤ ਥੱਕ ਗਿਆ। ਐਨੇ ਨੂੰ ਉਸਦੇ ਕੋਲ ਇੱਕ ਬਿੱਲੀ ਮਿਲਣ ਆਉਂਦੀ ਏ। ਉਹ ਗੱਲਾਂ ਕਰਦੇ ਕਰਦੇ ਬਿੱਲੀ ਨੂੰ ਕਹਿੰਦਾ ਏ ਕਿ ਮੈਂ ਸੋਚ ਰਿਹਾ ਕੱਲ ਨੂੰ ਥੋੜਾ ਘੱਟ ਕੰਮ ਕਰਾਂ, ਥੱਕ ਗਿਆ ਰੋਜ਼ ਕੰਮ ਕਰ ਕਰਕੇ, ਕੱਲ ਨੂੰ ਥੋੜਾ ਆਰਾਮ ਕਰੂੰਗਾ। ਬਿੱਲੀ ਜਾਂਦੀ ਏ ਗਾਂ ਕੋਲ, ਉਸ ਨੂੰ ਜਾ ਕੇ ਕਹਿੰਦੀ ਏ, ਘੋੜਾ ਤਾਂ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ, ਕਹਿੰਦਾ ਏ ਮਾਲਕ ਬਹੁਤ ਸਖਤ ਹੈ, ਬਹੁਤ ਤੰਗ ਕਰਦਾ ਏ। ਅੱਗੋਂ ਗਾਂ ਨੂੰ ਬੱਕਰੀ ਮਿਲਦੀ ਏ। ਉਹ ਬੱਕਰੀ ਨੂੰ ਕਹਿੰਦੀ ਏ, ਘੋੜਾ ਤਾਂ ਇੱਥੋਂ ਜਾਣਾ ਚਾਹੁੰਦਾ ਏ, ਉਸ ਨੂੰ ਮਾਲਕ ਬਹੁਤ ਮਾਰਦਾ ਏ, ਚੱਜ ਨਾਲ ਖਾਣ ਨੂੰ ਵੀ ਨਹੀਂ ਦਿੰਦਾ। ਸ਼ਾਮ ਨੂੰ ਬੱਕਰੀ ਨੂੰ ਖਰਗੋਸ਼ ਮਿਲਦਾ ਏ। ਉਹ ਖਰਗੋਸ਼ ਨੂੰ ਕਹਿੰਦੀ ਏ, ਘੋੜਾ ਤਾਂ ਇੱਥੋਂ ਭੱਜਣਾ ਚਾਹੁੰਦਾ ਏ, ਕਹਿੰਦਾ ਏ ਮਾਲਕ ਮੈਨੂੰ ਬਹੁਤ ਤੰਗ ਕਰਦਾ ਏ, ਸਭ ਦਾ ਕੰਮ ਵੀ ਘੋੜੇ ਤੋਂ ਹੀ ਕਰਾਉਂਦਾ ਏ, ਉੱਪਰੋਂ ਮਾਰਦਾ ਵੀ ਏ, ਕੱਲ ਨੂੰ ਤਾਂ ਉਹ ਇੱਥੋਂ ਚਲਾ ਜਾਏਗਾ। ਹੁਣ ਥੋੜੀ ਦੇਰ ਬਾਅਦ ਮਾਲਕ ਦਾ ਨੌਕਰ ਫਾਰਮ ਤੇ ਆਉਂਦਾ ਏ। ਖਰਗੋਸ਼ ਉਸ ਨੌਕਰ ਨੂੰ ਮਿਲਦਾ ਏ ਤੇ ਦੱਸਦਾ ਏ ਕਿ ਤੁਹਾਡਾ ਇਹ ਘੋੜਾ ਤਾਂ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ, ਉਹਨੇ ਤਾਂ ਕੋਈ ਹੋਰ ਫਾਰਮ ਦੇਖ ਲਿਆ ਏ। ਕਹਿੰਦਾ ਏ ਉੱਥੋਂ ਦਾ ਮਾਲਕ ਬਹੁਤ ਚੰਗਾ ਏ, ਨਾ ਮਾਰਦਾ ਏ ਤੇ ਨਾ ਹੀ ਜ਼ਿਆਦਾ ਕੰਮ ਕਰਾਉਂਦਾ ਏ ਤੇ ਖਾਣ ਨੂੰ ਵੀ ਵਧੀਆ ਦਿੰਦਾ ਏ। ਐਨਾ ਸੁਣਦੇ ਹੀ ਨੌਕਰ ਆਪਣੇ ਮਾਲਕ ਕੋਲ ਨੂੰ ਭੱਜਿਆ ਤੇ ਜਾ ਕੇ ਉਸ ਨੂੰ ਦੱਸਦਾ ਏ ਕਿ ਆਪਣਾ ਤਾਂ ਘੋੜਾ ਬਗਾਵਤ ਕਰ ਰਿਹਾ ਏ, ਕੱਲ ਨੂੰ ਸਵੇਰੇ ਜਲਦੀ ਉਹ ਸਾਰੇ ਜਾਨਵਰਾਂ ਨੂੰ ਲੈ ਕੇ ਦੂਜੇ ਫਾਰਮ ਤੇ ਚਲਾ ਜਾਏਗਾ। ਮਾਲਕ ਨੌਕਰ ਦੀ ਇੰਨੀ ਗੱਲ ਸੁਣਦੇ ਹੀ ਅੱਗ ਬਬੂਲਾ ਹੋ ਜਾਂਦਾ ਏ ਤੇ ਉਸੇ ਰਾਤ ਘੋੜੇ ਨੂੰ ਜ਼ਹਿਰ ਦਾ ਟੀਕਾ ਲਾ ਕੇ ਮਾਰ ਦਿੰਦਾ ਏ। ਹੁਣ ਘੋੜਾ ਕਿਉਂ ਮਰਿਆ? ਕੀ ਗਲਤੀ ਕੀਤੀ ਉਸਨੇ? ਕਿਉਂਕਿ ਉਸਨੇ ਨਾ ਤਾਂ ਕੋਈ ਏਦਾਂ ਦੀ ਗੱਲ ਕਹੀ, ਨਾ ਹੀ ਕੋਈ ਬਗਾਵਤ ਕੀਤੀ। ਉਹਨੇ ਤਾਂ ਐਵੇਂ ਦਾ ਕੁਝ ਸੋਚਿਆ ਹੀ ਨਹੀਂ ਸੀ, ਬਸ ਉਸ ਤੋਂ ਇੱਕ ਗਲਤੀ ਹੋ ਗਈ। ਉਸਨੇ ਆਪਣੇ ਮਨ ਦੀ ਗੱਲ ਕਿਸੇ ਹੋਰ ਨੂੰ ਦੱਸ ਦਿੱਤੀ। ਦੋਸਤੋ, ਕਦੇ ਵੀ ਜ਼ਿੰਦਗੀ 'ਚ ਆਪਣੇ ਮਨ ਦੀ ਗੱਲ ਕਿਸੇ ਹੋਰ ਨੂੰ ਨਾ ਦੱਸਣਾ। ਉਹ ਜ਼ਮਾਨਾ ਗਿਆ ਜਦੋਂ ਦੁੱਖ ਦੱਸਣ ਨਾਲ ਘਟਦਾ ਸੀ, ਹੁਣ ਤਾਂ ਦੁੱਖ ਦੱਸਣ ਨਾਲ ਹੋਰ ਵੀ ਵੱਧਦਾ ਏ, ਕਿਉਂਕਿ ਲੋਕ ਤੁਹਾਡੇ ਸਾਹਮਣੇ ਤੁਹਾਡੇ ਸ਼ੁਭ ਚਿੰਤਕ ਬਣਨਗੇ, ਪਰ ਤੁਹਾਡੀ ਪਿੱਠ ਪਿੱਛੇ ਤੁਹਾਡੇ ਦੁੱਖ ਦਾ ਮਜ਼ਾਕ ਬਣਾ ਕੇ ਮਜ਼ੇ ਲੈਣਗੇ। ਇਸ ਲਈ ਭਲਾਈ ਇਸੇ 'ਚ ਹੀ ਹੈ ਕਿ ਆਪਣੇ ਮਨ ਦੀ ਕੋਈ ਵੀ ਗੱਲ ਕਿਸੇ ਨੂੰ ਨਾ ਦੱਸੋ, ਫਿਰ ਚਾਹੇ ਉਹ ਗੱਲ ਤੁਹਾਡੇ ਪਰਿਵਾਰ ਨਾਲ ਸੰਬੰਧਿਤ ਹੋਵੇ ਜਾਂ ਵਪਾਰ ਨਾਲ, ਤੇ ਜਾਂ ਫਿਰ ਕੋਈ ਦੁੱਖ ਤਕਲੀਫ ਹੋਵੇ।